ਭਾਂਡਾ ਧੋਏ ਬੈਸ ਧੂਪ ਦੇਵੋ ਤਉ ਦੂਧੈ ਕੋ ਜਾਵ। ਸਤਿਗੁਰ ਪਾਤਸ਼ਾਹ ਕਹਿੰਦੇ ਹਨ, ਮੱਖਣ ਹਾਸਲ ਕਰਨ ਲਈ ਜਿਸ ਤਰ੍ਹਾਂ ਹੈ ਭਾਈ ਪਹਿਲਾਂ ਭਾਂਡੇ ਨੂੰ ਧੋਤਾ ਜਾਂਦਾ ਹੈ, ਧੋ ਕੇ ਬੈਠ ਕੇ ਫਿਰ ਉਸ ਭਾਂਡੇ ਨੂੰ ਧੂਪ ਦੇ ਕੇ, ਧੂਪ ਦੇਣ ਦਾ ਭਾਵ ਹੈ ਉਹਨੂੰ ਇਸ ਤਰ੍ਹਾਂ ਉਹਦੇ ਅੰਦਰੋਂ ਜਿਹੜੀ ਜਿਹੜੀ ਦੁੱਧ ਦੀ ਜਾਂ ਦਹੀਂ ਦੀ ਕਹਿ ਲਈਏ, ਉਹ ਸਮੈਲ ਨੂੰ, ਉਹ ਵਾਸਨਾ ਨੂੰ ਖਤਮ ਕਰਨ ਵਾਸਤੇ ਧੂਪ ਦਿੱਤੀ ਜਾਂਦੀ ਸੀ। ਇਸ ਕਰਕੇ ਪਾਤਸ਼ਾਹ ਕਹਿੰਦੇ ਪਹਿਲਾਂ ਉਹਨੂੰ ਧੋਣਾ ਪੈਂਦਾ ਹੈ, ਧੋ ਕੇ ਫਿਰ ਉਹਨੂੰ ਧੂਪ ਦਿਖਾਈ ਜਾਂਦੀ ਹੈ, ਧੂਪ ਦੇ ਕੇ ਫਿਰ ਉਹਦੇ ਵਿੱਚ ਦੁੱਧ ਲੈਣ ਜਾਂਦੇ ਹਾਂ। ਇਸੇ ਤਰ੍ਹਾਂ ਪਾਤਸ਼ਾਹ ਕਹਿੰਦੇ ਭਾਈ ਜੇ ਤੈਂ ਨਾਮ ਰੂਪੀ ਅੰਮ੍ਰਿਤ ਪ੍ਰਾਪਤ ਕਰਨਾ ਹੈ ਤਾਂ ਪਹਿਲਾਂ ਆਪਣੇ ਹਿਰਦੇ ਨੂੰ ਪਵਿੱਤਰ ਕਰ। ਹਿਰਦਾ ਪਵਿੱਤਰ ਕਦੋਂ ਹੋਏਗਾ? ਜਦੋਂ ਅਸੀਂ ਸੰਗਤ ਵਿੱਚ ਆਵਾਂਗੇ, ਗੁਰੂ ਦੇ ਬਚਨਾਂ ਨੂੰ ਸੁਣਾਂਗੇ, ਚੰਗਿਆਂ ਦੀ ਸੰਗਤ ਕਰਾਂਗੇ, ਨਾਮ ਦੀ ਗੱਲ ਕਰਨ ਵਾਲਿਆਂ ਦੀ ਸੰਗਤ ਕਰਾਂਗੇ। ਤੇ ਹਿਰਦਾ ਪਵਿੱਤਰ ਕਰ ਕਰਕੇ ਮਨ ਨੂੰ ਰੋਕਣਾ ਹੈ। ਜਿਹੜੀ ਧੂਪ ਦੇਣੀ ਹੈ ਇਹ ਮਨ ਨੂੰ ਰੋਕਣਾ। ਜਿਹੜਾ ਮਨ ਮਾੜੇ ਪਾਸੇ ਨੂੰ ਦੌੜਦਾ ਹੈ, ਬੁਰੇ ਖਿਆਲਾਂ ਵੱਲੋਂ, ਇਹਨੂੰ ਰੋਕਣ ਦੀ ਕੋਸ਼ਿਸ਼ ਕਰਨੀ ਹੈ। ਇਸ ਤਰ੍ਹਾਂ ਫਿਰ ਹੱਥ ਦੇ ਹਿਰਦਾ ਭਾਂਡੇ ਨੂੰ ਧੂਪ ਦਿਓ, ਤਦੋਂ ਫਿਰ ਤੋਂ ਪਾਤਸ਼ਾਹ ਕਹਿੰਦੇ ਭਾਈ ਅੰਮ੍ਰਿਤ ਰੂਪੀ ਦੁੱਧ ਲੈਣ ਜਾਓ। ਦੂਧ ਕਰਮ ਪੁਨ ਸੁਰਤ ਸਮਾਇਣ ਹੋਏ ਨਿਰਾਸ ਜਮਾਵੋ। ਇਸ ਤਰ੍ਹਾਂ ਪਾਤਸ਼ਾਹ ਕਹਿੰਦੇ ਰੋਜ਼ਾਨਾ ਕਿਰਤਕਾਰ ਦੁੱਧ ਹੈ, ਜਿਹੜੀ ਅਸੀਂ ਰੋਜ਼ ਕਿਰਤ ਕਰਦੇ ਹਾਂ, ਇਹ ਦੁੱਧ ਰੂਪੀ ਹੈ। ਤੇ ਪ੍ਰਭੂ ਚਰਨਾਂ ਦੇ ਵਿੱਚ ਹਰ ਵੇਲੇ ਸੁਰਤ ਨੂੰ ਜੋੜੀ ਰੱਖਣਾ, ਇਹ ਰੋਜ਼ਾਨਾ ਕਿਰਤਕਾਰ ਦੇ ਵਿੱਚ ਆਪਣੀ ਕਿਰਤਕਾਰ ਕਰਦੇ ਹਾਂ ਮਨ ਨੂੰ ਜੋੜ ਕੇ ਰੱਖਣਾ, ਅਕਾਲ ਪੁਰਖ ਵਾਹਿਗੁਰੂ ਜੀ ਦੇ ਚਰਨਾਂ 'ਚ ਉਸ ਦੁੱਧ ਨੂੰ ਜਾਗ ਲਾਉਣੀ ਹੈ। ਸੁਰਤੀ ਜਿਹੜੀ ਜੁੜੀ ਸੁਰਤੀ ਦੀ ਬਰਕਤ ਦੇ ਨਾਲ ਫਿਰ ਦੁਨੀਆ ਦੀਆਂ ਆਸਾਂ ਤੋਂ ਉਤਾਂਹ ਉੱਠਣਾ। ਜਿੰਨੇ ਹੁਣ ਸਾਡੀਆਂ ਦੁਨਿਆਵੀ ਆਸਾਂ ਨੇ, ਇਹਨਾਂ ਤੋਂ ਉੱਪਰ ਉੱਠ ਕੇ ਨਿਰੰਕਾਰ ਅਕਾਲ ਪੁਰਖ ਵਾਹਿਗੁਰੂ ਜੀ ਦੇ ਮਿਲਾਪ ਦੀ ਆਸ ਕਰਨੀ। ਤੇ ਪਾਤਸ਼ਾਹ ਕਹਿੰਦੇ ਇਸ ਤਰ੍ਹਾਂ ਫਿਰ ਦੁੱਧ ਜਮਾਓ, ਭਾਵ ਕਿ ਸੁਰਤੀ ਨੂੰ ਜੋੜ ਜੋੜਨਾ ਤੇ ਜੁੜੀ ਹੋਈ ਸੁਰਤ ਦੀ ਸਹਾਇਤਾ ਦੇ ਨਾਲ ਰੋਜ਼ਾਨਾ ਕਿਰਤਕਾਰ ਕਰਦਿਆਂ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਨੂੰ ਜਪਣਾ ਤੇ ਮਾਇਆ ਵੱਲੋਂ ਉਪਰਾਮਤਾ ਜਿਹੀ ਹੀ ਰਹੇਗੀ। ਜਪੋ ਤਾਂ ਏਕੋ ਨਾਮਾ। ਇਸ ਕਰਕੇ ਹੇ ਭਾਈ, ਜੇ ਤੂੰ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਪ੍ਰਸੰਨ ਕਰਨਾ ਚਾਹੁੰਦਾ ਹੈ ਤਾਂ ਫਿਰ ਸਿਰਫ ਪ੍ਰਭੂ ਦਾ ਨਾਮ ਹੀ ਜਪਿਆ ਕਰ।
ਅਵਰ ਨਿਰਾਕਲ ਕਾਮਾ। ਰਹਾਉ। ਸਿਮਰਨ ਛੱਡ ਕੇ ਪ੍ਰਭੂ ਨੂੰ ਪ੍ਰਸੰਨ ਕਰਨ ਦੇ ਹੋਰ ਜਿੰਨੇ ਵੀ ਸਾਧਨ ਨੇ, ਤੀਰਥਾਂ ਆਦਿਕਾਂ ਤੇ ਜਾਣਾ, ਵਰਤ ਆਦਿਕ ਰੱਖਣੇ, ਜਪ ਤਪ ਕਰਨੇ। ਪਾਤਸ਼ਾਹ ਕਹਿੰਦੇ ਜੇ ਤੂੰ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਨਹੀਂ ਜਪਦਾ ਪਰ ਕਰਮ ਕਾਂਡ ਸਾਰੇ ਕਰਦਾ ਹੈ, ਫਿਰ ਪਾਤਸ਼ਾਹ ਕਹਿੰਦੇ ਭਾਈ ਇਹ ਸਾਰੇ ਤੇਰੇ ਕੀਤੇ ਹੋਏ ਉਦਮ, ਕੀਤੇ ਹੋਏ ਕਰਮ ਕਾਂਡ ਵਿਅਰਥ ਜਾਣਗੇ। ਨਾਮ ਜਪਣ ਦੇ ਨਾਲ ਹੀ ਅਕਾਲ ਪੁਰਖ ਵਾਹਿਗੁਰੂ ਜੀ ਨੇ ਪ੍ਰਸੰਨ ਹੋਣਾ ਹੈ। ਇਸ ਕਰਕੇ ਨਾਮ ਸਿਮਰਨ ਨੂੰ ਨਾ ਛੱਡ ਭਾਈ, ਨਾਮ ਸਿਮਰਨ ਨੂੰ ਛੱਡ ਕੇ ਪ੍ਰਭੂ ਨੂੰ ਪ੍ਰਸੰਨ ਕਰਨ ਦੇ ਹੋਰ ਸਾਰੇ ਉਦਮ ਤੇਰੇ ਨਿਸਫਲ ਜਾਣਗੇ, ਵਿਅਰਥ ਜਾਣਗੇ। ਰਹਾਉ। ਇਹੋ ਮਨ ਈਂਟੀ ਹਾਥ ਕਰੋ ਪੁਨ ਨੇਤਰੋ ਨੀਂਦ ਨ ਆਵੈ। ਪਾਤਸ਼ਾਹ ਕਹਿੰਦੇ ਦੁੱਧ ਰਿੜਕਣ ਵੇਲੇ ਤੁਸੀਂ ਨੇਤਰੇ ਦੀਆਂ ਈਂਟੀਆਂ ਜਿਹੜੀਆਂ ਉਹ ਨੇਤ-, ਨੇਤਾ ਹੁੰਦਾ ਹੈ ਜਿਹੜਾ ਮਧਾਣੀ ਵਿੱਚ ਪਾਇਆ ਜਾਂਦਾ, ਉਹਦੇ ਸਿਰੇ ਤੇ ਈਂਟੀਆਂ ਬੰਨ੍ਹੀਆਂ ਹੁੰਦੀਆਂ ਹਨ। ਤੇ ਪਾਤਸ਼ਾਹ ਕਹਿੰਦੇ ਜਿਸ ਤਰ੍ਹਾਂ ਉਹ ਨੇਤਰੇ ਦੀਆਂ ਈਂਟੀਆਂ ਫੜਦੇ ਹੋ ਹੱਥ ਵਿੱਚ ਤੇ ਆਪਣੇ ਮਨ ਨੂੰ ਵਸ ਵਿੱਚ ਕਰੋ, ਇਸ ਤਰ੍ਹਾਂ ਉਸ ਮਨ ਨੂੰ ਫੜ ਕੇ ਰੱਖੋ। ਆਤਮਿਕ ਜੀਵਨ ਦੇ ਵਾਸਤੇ ਇਸ ਤਰ੍ਹਾਂ ਇਹ ਮਨ ਜਿਹੜਾ ਹੈ ਇਹ ਈਂਟੀਆਂ ਦੇ, ਸਤਿਗੁਰ ਪਾਤਸ਼ਾਹ ਕਹਿੰਦੇ ਈਂਟੀਆਂ ਦੇ ਬਰਾਬਰ ਇਹਨੂੰ ਜਾਣ ਕੇ ਜਿਸ ਤਰ੍ਹਾਂ ਧਿਆਨ ਦੇ ਨਾਲ ਉਹਨੂੰ ਫੜਿਆ ਜਾਂਦਾ ਨੇਤਰਾ ਚਲਾਉਣ ਵਾਸਤੇ, ਇਹ ਮਨ ਦੇ ਵਿੱਚ ਧਿਆਨ ਰੱਖੋ ਕਿ ਮਨ ਤੇ ਨਹੀਂ ਕਿਸੇ ਪਾਸੇ ਡੋਲਦਾ, ਮਨ ਦੇ ਵਿੱਚ ਮਾੜੇ ਚੰਗੇ ਖਿਆਲ ਤਾਂ ਨਹੀਂ ਆ ਰਹੇ ਨਾਮ ਜਪਣ ਵੇਲੇ। ਇਸ ਤਰ੍ਹਾਂ ਫਿਰ ਇਹਨੂੰ ਰੋਕਣਾ ਹੈ ਮਨ ਨੂੰ। ਤੇ ਪਾਤਸ਼ਾਹ ਕਹਿੰਦੇ ਮਾਇਆ ਦੇ ਮੋਹ ਦੀ ਨੀਂਦ ਉੱਤੇ ਮਨ ਉੱਤੇ ਪ੍ਰਭਾਵ ਨਾ ਪਾਏ। ਇਹ ਸਤਿਗੁਰ ਪਾਤਸ਼ਾਹ ਕਹਿੰਦੇ ਫਿਰ ਭਾਈ ਤੇਰਾ ਨੇਤਰਾ ਹੈ। ਜਿਸ ਤਰ੍ਹਾਂ ਹੁਣ ਨੇਤਰਾ ਗੇੜਨ ਵੇਲੇ, ਮਧਾਣੀ ਰਿੜਕਣ ਵੇਲੇ ਉਹਦਾ ਵੀ ਖਾਸ ਧਿਆਨ ਰੱਖਣਾ ਪੈਂਦਾ ਕਿ ਇਹ ਉਰੇ ਪਰੇ ਨਾ ਚਲਿਆ ਜਾਏ। ਉਸੇ ਤਰ੍ਹਾਂ ਪਾਤਸ਼ਾਹ ਕਹਿੰਦੇ ਭਾਈ ਫਿਰ ਇਹ ਨੀਂਦ ਰੂਪੀ ਜਿਹੜੀ ਹੈ, ਮੋਹ ਰੂਪੀ ਨੀਂਦ ਹੈ, ਜਿਹੜਾ ਮੋਹ ਹੈ ਮਾਇਆ ਦਾ, ਇਹ ਮਨ ਉੱਤੇ ਪ੍ਰਭਾਵ ਨਾ ਪਾਏ। ਤੇ ਇਸ ਤਰ੍ਹਾਂ ਇਹ ਨੇਤਰਾ ਹੈ। ਰਸਨਾ ਨਾਮ ਜਪੋ ਤਬ ਮਥੀਐ, ਇਨ ਵਿਧਿ ਅੰਮ੍ਰਿਤ ਖਾਵੋ। ਤੇ ਪਾਤਸ਼ਾਹ ਕਹਿੰਦੇ ਜਿਸ ਤਰ੍ਹਾਂ ਫਿਰ ਉਹ ਹੱਥਾਂ ਦੇ ਨਾਲ ਚਲਾ ਕੇ ਉਹਨੂੰ ਰਿੜਕਿਆ ਜਾਂਦਾ, ਈਂਟੀਆਂ ਹੱਥ ਵਿੱਚ ਫੜੀਆਂ ਜਾਂਦੀਆਂ ਨੇ, ਨੇਤਰੇ ਦਾ ਧਿਆਨ ਰੱਖਿਆ ਜਾਂਦਾ ਉਰੇ ਪਰੇ ਨਾ ਹਿੱਲੇ। ਇਸ ਤਰ੍ਹਾਂ ਸਤਿਗੁਰ ਪਾਤਸ਼ਾਹ ਕਹਿੰਦੇ ਭਾਈ ਫਿਰ ਇਹਦੇ ਨਾਲ ਰਿੜਕਿਆ ਜਾਂਦਾ ਹੈ। ਤੇ ਰਿੜਕਣਾ ਕਾਹਦੇ ਨਾਲ ਹੈ? ਰਸਨਾ ਨਾਮ ਜਪੋ ਤਬ ਮਥੀਐ, ਜੀਭ ਦੇ ਨਾਲ ਪਰਮਾਤਮਾ ਦਾ ਨਾਮ ਜਪੋ। ਪਾਤਸ਼ਾਹ ਕਹਿੰਦੇ ਜਿਉਂ-ਜਿਉਂ ਮਨ ਨੂੰ ਇਕਾਗਰ ਕਰਕੇ ਉਰੇ ਪਰੇ ਮਾੜੇ ਚੰਗੇ ਖਿਆਲਾਂ ਤੋਂ ਰੋਕ ਕੇ ਨਾਮ ਜਪਾਂਗੇ ਭਾਈ, ਤਿਉਂ-ਤਿਉਂ ਹੀ ਇਹ ਰੋਜ਼ਾਨਾ ਕਿਰਤ ਕਰ ਰੂਪ ਫਿਰ ਦੁੱਧ ਰਿੜਕੀ ਰਿੜਕੀ ਦਾ ਹੈ।
ਇੱਦਾਂ ਇਹ ਦੁੱਧ ਰਿੜਕਿਆ ਜਾਂਦਾ ਹੈ ਨਾਮ ਰੂਪੀ। ਤੇ ਇਹਨਾਂ ਤਰੀਕਿਆਂ ਨਾਲ ਰੋਜ਼ਾਨਾ ਕਿਰਤ ਕਾਰ ਕਰਦੇ ਹੋਏ ਫਿਰ ਸਤਿਗੁਰ ਪਾਤਸ਼ਾਹ ਜੀ ਕਹਿੰਦੇ ਤੈਨੂੰ ਭਾਈ ਅੰਮ੍ਰਿਤ ਨਾਮ ਪ੍ਰਾਪਤ ਹੋਵੇਗਾ। ਉਹ ਐਸਾ ਅੰਮ੍ਰਿਤ ਨਾਮ ਪ੍ਰਾਪਤ ਹੋਵੇਗਾ, ਫਿਰ ਪਾਤਸ਼ਾਹ ਕਹਿੰਦੇ ਨਾ ਤੈਨੂੰ ਭੁੱਖ ਰਹਿਣੀ ਹੈ, ਨਾ ਪਿਆਸ ਲੱਗਣੀ ਹੈ, ਨਾ ਵੀ ਕਿਸੇ ਵੀ ਸੰਸਾਰਕ ਦੇ ਮੈਕ ਪਦਾਰਥ ਦੀ ਲਾਲਸਾ ਰਹਿਣੀ ਹੈ। ਸਾਰੀਆਂ ਭੁੱਖਾਂ ਮਿਟ ਜਾਣਗੀਆਂ। ਮਿਟਣਗੀਆਂ ਕਦੋਂ? ਜਦੋਂ ਪਾਤਸ਼ਾਹ ਕਹਿੰਦੇ ਅੰਮ੍ਰਿਤ ਰੂਪੀ ਨਾਮ ਨੂੰ ਤਾਂ ਜਪਣਾ ਸ਼ੁਰੂ ਕੀਤਾ, ਰਸਨਾ ਨਾਮ ਜਪੋ ਤਾਂ ਮੁਕੀਐ। ਇਹ ਨਾਮ ਦੇ ਨਾਲ ਜਪਣਾ ਹੈ, ਰਸਨਾ ਦੇ ਨਾਲ ਨਾਮ ਜਪਦਿਆਂ ਜਪਦਿਆਂ ਫਿਰ ਪਾਤਸ਼ਾਹ ਕਹਿੰਦੇ ਭਾਈ ਅੰਮ੍ਰਿਤ ਪ੍ਰਾਪਤ ਹੋਵੇਗਾ, ਨਾਮ ਪ੍ਰਾਪਤ ਹੋਵੇਗਾ। ਮਨ ਸੰਪਟ ਜਿਤ ਸਤ ਸਰਨਾਵਣ, ਭਾਵਨ ਪਾਤੀ ਤ੍ਰਿਪਤ ਕਰੇ। ਸੰਪਟ ਇੱਕ ਡੱਬਾ ਹੁੰਦਾ ਹੈ, ਉਸ ਡੱਬੇ ਦੇ ਵਿੱਚ ਜਿਹੜੇ ਪੁਜਾਰੀ ਲੋਕ ਨੇ ਤੀਰਥ ਆਦਿਕਾਂ ਤੇ ਜਾਂਦੇ ਸੀ ਤਾਂ ਇੱਕ ਡੱਬੇ ਦੇ ਵਿੱਚ ਮੂਰਤੀਆਂ ਨੂੰ ਪਾ ਕੇ ਲੈ ਕੇ ਜਾਂਦੇ ਸੀ ਨਾਲ। ਤੇ ਪਾਤਸ਼ਾਹ ਜੀ ਕਹਿੰਦੇ ਉਹਨੂੰ ਸੰਪਟ ਕਿਹਾ ਜਾਂਦਾ ਸੀ। ਇਸ ਕਰਕੇ ਪੁਜਾਰੀ ਮੂਰਤੀ ਨੂੰ ਡੱਬੇ ਵਿੱਚ ਪਾਉਂਦਾ ਹੈ। ਤੇ ਹੇ ਜੀਵ, ਆਪਣੇ ਮਨ ਨੂੰ ਤੂੰ ਆਪ ਸੋਹਣਾ ਡੱਬਾ ਬਣਾ, ਉਸ ਸੰਪਟ ਦੀ ਤਰ੍ਹਾਂ ਹੀ ਸੋਹਣੇ ਜਿਹੇ ਡੱਬਾ ਬਣਾ ਕੇ ਉਹਦੇ ਵਿੱਚ ਪਰਮਾਤਮਾ ਦਾ ਨਾਮ ਟਿਕਾ ਕੇ ਰੱਖ। ਉਸ ਨਾਮ ਦੇ ਰਾਹੀਂ ਸਾਧ ਸੰਗਤ ਸਰੋਵਰ ਦੇ ਵਿੱਚ ਇਸ਼ਨਾਨ ਕਰ। ਤੇ ਪਾਤਸ਼ਾਹ ਕਹਿੰਦੇ ਮਨ ਵਿੱਚ ਟਿਕੇ ਹੋਏ ਪ੍ਰਭੂ ਠਾਕੁਰ ਨੂੰ ਸਰਧਾ ਦੇ ਪੱਥਰਾਂ ਦੇ ਨਾਲ ਪ੍ਰਸੰਨ ਕਰ। ਜਿਹੜੇ ਬਾਹਰੀ ਦਿਖਾਵੇ ਨੇ ਪੂਜਾ ਕਰਨੀ, ਪਾਤਸ਼ਾਹ ਕਹਿੰਦੇ ਇਹਨਾਂ ਨਾਲ ਮਾਲਕ ਨੇ ਪ੍ਰਸੰਨ ਨਹੀਂ ਹੋਣਾ। ਪ੍ਰਸੰਨ ਉਦੋਂ ਹੋਊਗਾ ਮਨ ਰੂਪੀ ਸੰਪਟ, ਮਨ ਰੂਪੀ ਡੱਬੇ ਦੇ ਵਿੱਚ ਨਾਮ ਨੂੰ ਟਿਕਾਉਣਾ। ਤੇ ਪਾਤਸ਼ਾਹ ਕਹਿੰਦੇ ਸੰਗਤ ਰੂਪੀ ਸਾਧ ਸੰਗਤ ਵਿੱਚ ਬੈਠ ਕੇ, ਗੁਰੂ ਦੀ ਸੰਗਤ ਵਿੱਚ ਬੈਠ ਕੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਬਚਨਾਂ ਰਾਹੀਂ ਮਨ ਦਾ ਇਸ਼ਨਾਨ ਕਰਨਾ, ਗੁਰੂ ਦੇ ਉਪਦੇਸ਼ ਰਾਹੀਂ। ਤੇ ਫਿਰ ਪਾਤਸ਼ਾਹ ਕਹਿੰਦੇ ਆਪਣੇ ਸਰਧਾ ਰੂਪੀ ਪੱਥਰਾਂ ਨਾਲ ਠਾਕੁਰ ਨੂੰ ਪ੍ਰਸੰਨ ਕਰਨਾ, ਇਹ ਅਸਲ ਪੂਜਾ ਹੈ। ਪੂਜਾ ਪ੍ਰਾਣ ਸੇਵਕ ਜੇ ਸੇਵੇ, ਇਨ ਵਿਧ ਸਾਹਿਬ ਰਵਤ ਰਹੈ। ਜੇ ਜੀਵ ਸੇਵਕ ਬਣ ਕੇ ਆਪਾ ਭਾਵ ਛੱਡ ਕੇ ਅੰਦਰ ਵਸਦੇ ਠਾਕੁਰ ਪ੍ਰਭੂ ਦੀ ਸੇਵਾ ਸਿਮਰਨ ਕਰੇ, ਤਾਂ ਪਾਤਸ਼ਾਹ ਕਹਿੰਦੇ ਭਾਈ ਇਹਨਾਂ ਤਰੀਕਿਆਂ ਨਾਲ ਉਹ ਜੀਵ ਮਾਲਕ ਪ੍ਰਭੂ ਨੂੰ ਸਦਾ ਹੀ ਮਿਲਿਆ ਰਹਿੰਦਾ ਹੈ। ਕਹਿੰਦੇ ਕਹਿ ਕਹੀ ਕਹਿ ਜਾਵੇ, ਤੁਮ ਸਰ ਅਵਰ ਨਾ ਕੋਈ। ਸਾਹਿਬ ਜੀ ਕਹਿੰਦੇ ਨੇ ਭਾਈ ਸਿਮਰਨ ਤੋਂ ਬਿਨਾਂ ਪ੍ਰਭੂ ਨੂੰ ਪ੍ਰਸੰਨ ਕਰਨ ਦੇ ਹੋਰ ਹੋਰ ਉਦਮ ਦੱਸਣ ਵਾਲੇ ਬੰਦੇ ਜੋ ਵੀ ਹੋਰ ਹੋਰ ਉਦਮ ਦੱਸਦੇ ਨੇ, ਕੋਈ ਕਹਿੰਦਾ ਹੈ ਏਦਾਂ ਤੂੰ ਭਾਈ ਸਿਮਰਨ ਕਰਿਆ ਕਰ, ਆਹ ਕੰਮ ਕਰ ਮਾਲਕ ਖੁਸ਼ ਹੋਏਗਾ, ਉਹ ਫਲਾਣੀ ਜਗ੍ਹਾ ਦੀਵਾ ਲਾਇਆ ਮਾਲਕ ਖੁਸ਼ ਹੋਏਗਾ। ਪਾਤਸ਼ਾਹ ਕਹਿੰਦੇ ਇਹ ਉਦਮ ਜਿਹੜੇ ਨੇ ਸਾਰੇ ਨਿਸ਼ਫਲ ਜਾਣਗੇ। ਇਹ ਉਦਮ ਦੱਸਣ ਵਾਲੇ ਬੰਦੇ ਜੋ ਵੀ ਹੋਰ ਹੋਰ ਉਦਮ ਦੱਸਦੇ ਨੇ ਭਾਈ, ਉਹ ਦੱਸ ਦੱਸ ਕੇ ਆਪਣਾ ਜੀਵਨ ਸਮਾਂ ਵਿਅਰਥ ਗਵਾ ਜਾਂਦੇ ਨੇ। ਤੇ ਪ੍ਰਭੂ ਤੇਰੇ ਸਿਮਰਨ ਵਰਗਾ ਹੋਰ ਕੋਈ ਉਦਮ ਨਹੀਂ ਹੈ। ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਿੰਨਾ ਰਸਨਾ ਨਾਲ ਜਪਿਆ ਜਾਵੇ, ਪਾਤਸ਼ਾਹ ਕਹਿੰਦੇ ਇਹਦੇ ਵਰਗਾ ਕੋਈ ਉਦਮ ਨਹੀਂ। ਹੋਰ ਜਿਹੜੇ ਵੀ ਉਦਮ ਕੋਈ ਵੀ ਦੱਸਦਾ ਹੈ ਉਹ ਸਾਰੇ ਵਿਅਰਥ ਜਾਂਦੇ ਹਨ। ਭਗਤ ਹੀਣ ਨਾਨਕ ਜਨ ਜਪੈ, ਹਉ ਸਲਾਹੀ ਸੱਚਾ ਸੋਈ। ਭਾਵੇਂ ਨਾਨਕ ਤੇਰਾ ਦਾਸ ਭਗਤੀ ਤੋਂ ਸੱਖਣਾ ਹੀ ਹੈ, ਪਰ ਫਿਰ ਵੀ ਇਹ ਬੇਨਤੀ ਕਰਦਾ ਹੈ ਕਿ ਮੈਂ ਸਦਾ ਕਾਇਮ ਰਹਿਣ ਵਾਲੇ ਪ੍ਰਭੂ ਜੀ ਦੀ ਸਦਾ ਸਿਫਤ ਸਲਾਹ ਕਰਦਾ ਰਹਾਂ, ਇਹ ਮੇਰੀ ਬੇਨਤੀ ਹੈ। ਇਸ ਤਰ੍ਹਾਂ ਸਤਿਗੁਰੂ ਜੀਆਂ ਨੇ ਕਿਰਪਾ ਕੀਤੀ ਹੈ, ਸਾਡੇ ਸਾਰਿਆਂ ਤੇ ਤਰਸ ਖਾ ਕੇ ਪਾਵਨ ਉਪਦੇਸ਼ ਬਖਸ਼ ਕੇ ਨਿਵਾਜਿਆ ਕਿ ਭਾਈ ਮਨ ਨੂੰ ਟਿਕਾ ਕੇ ਅੰਦਰ ਹਿੱਸੇ ਦੇ ਵਿੱਚ ਬਾਹਰਲੇ ਖਿਆਲਾਂ ਨੂੰ ਰੋਕ ਕੇ ਜੀਭ ਦੇ ਨਾਲ ਨਾਮ ਜਪ ਕੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਪ੍ਰਾਪਤੀ ਹੁੰਦੀ ਹੈ। ਇਸ ਕਰਕੇ।